ਸਰ ਮੇਰਾ ਨਾਮ ਸੋਨੂ ਆ ਅਹੀਂ ਤੜ ਤੇ ਬੜੀ ਆ ਮੇਰਾ ਤੇ ਅਸੀਂ ਜਾ ਆਦੇ ਪ੍ਰੈਣ ਸਾਲੇ ਦਿਹਾੜੀ ਮਜ਼ਦੂਰੀ ਕਰਨ ਜਾਂਦੇ ਅਸੀਂ ਤੇ ਚਾਣ ਕੇ ਵੇਖਿਆ ਐਕਸੀਡੈਂਟ ਹੋਇਆ ਸੀ ਉੱਥੇ ਪਏ ਸੀ ਆਪਣੇ ਦੋ ਥਾਰ ਗੱਡੀ ਸੀ ਆਪਣੇ ਰੋਡ 'ਵਿਚ ਤੇ ਇੱਕ ਟਿਪਰ ਸੀ ਉਹਨਾਂ ਚ ਵੱਜੇ ਸੀ ਦੋਵੇਂ ਪਿਓ ਪਤਨੀ ਕਹਿੰਦੇ ਆਪਣੇ ਚੱਕਸਰੀਫ ਤੋਂ ਆਹੀਂ ਤੇ ਕੋਈ ਚੁੱਕੇ ਨਹੀਂ ਕਰਨ ਦਿਆ ਦਾ ਬੜਿਆਂ ਦੇ ਤਰਲੇ ਮਾਰੇ ਹਾਰ ਕੇ ਫੇਰੇ ਮੋਟਰਸਾਈਕਲ ਤੇ ਲਿਆਉਣਾ ਹੈ ਮੋਟਰਸਾਈਕਲ ਤੇ ਵੀ ਨਹੀਂ ਹੁੰਦੇ ਫੇਰ ਹਾਰ ਕੇ ਕਿਸੇ ਤਰਲਾ ਮਾਰਿਆ ਬਰੈਡਾਂ ਵਾਲੀ ਗੱਡੀ ਤੇ ਲੱਦ ਕੇ ਲਿਆਂਦਾ ਜੀ ਤੇ ਇੱਥੋਂ ਤੱਕ ਪਹੁੰਚਾਇਆ ਜੇ ਤੇ ਘਰਦਿਆਂ ਨੂੰ ਫੋਨ ਫੋਨ ਮਲਾ ਕੇ ਨਾ ਤੇ ਉਹਨੇ ਇੱਥੋਂ ਵੇਖੋ ਕੀ ਕਰਦੇ ਆ ਲੱਗਾ ਕਿ ਐਕਸੀਡੈਂਟ ਹੋਇਆ ਨਹੀਂ ਇਹ ਨਹੀਂ ਜੀ ਸਰ ਪਤਾ ਹਾਰ ਤੋਂ ਪਹਿਲਾਂ ਹੋਇਆ ਹੈ ਕੋ 10 15 ਮਿੰਟ ਗੱਡੀ ਦਾ ਸੌਣਾ ਥਾਰ ਗੱਡੀ ਦਾ ਗੱਡੀ ਦਾ ਤਾਂ ਬਾਲਾ ਜ਼ਿਆਦਾ ਹੋ ਗਿਆ ਸਰ ਤੁਸੀਂ ਕਿੰਨੇ ਜਾਣੇ ਅਸੀਂ ਚਾਰ ਜਾਨੇ ਕਹਤੇ ਇਹ ਤੁਹਾਨੂੰ ਕਿ ਇਤਨੀ ਜ਼ਰੂਰ ਚੁੱਕਿਆ ਗਿਆ ਐਂਬੂਲੈਂਸ ਆਈ ਤੇ ਕਿ ਮੁਕਤ ਨਾ ਜੀ ਐਂਬੂਲੈਂਸ ਦਾ ਫੋਨ ਹੀ ਨਹੀਂ ਲੱਗਾ ਹਾਂਜੀ ਤੇ ਕਿੰਦਾ ਲੈ ਗਏ ਸਕੇ ਅਹੀਂ ਤੇ ਚੱਕ ਕੇ ਤੇ ਗੱਡੀ ਚ ਪਾਇਆ ਆਪਣੇ ਬਰੈਡਾਂ ਵਾਲੀ ਗੱਡੀ ਜਾਂਦੀ ਉਹ ਲਿਧਿਆਣੇ ਜਾਂਦੀ ਉਹਨਾਂ ਦਾ ਤਰਲਾ ਮਾੜਿਆ ਉਹ ਚੱਲ ਲੱਦ ਕੇ ਲਿਆਦਾ ਹਲਾਤੀ ਨੇ ਮੁਰੇ ਦੋ ਦੋ ਦੇ ਕਿਉਂ ਲਾਤੇ ਪਹਿਲਾਂ ਤੇ ਠੀਕ ਹੀ ਹੋਣਦਾ ਵੇਖੋ ਪਤਾ ਨਹੀਂ ਕੀ ਕਹਿੰਦੇ ਡਾਕਟਰ ਸੀਰੀਅਸ ਹੀ ਹੈ ਜਿਆਦਾ ਲੱਗੀਆਂ ਨੇ ਗੁੜੇ ਲੱਗੀਆਂ ਨੇ ਸੱਟਾਂ ਤੇ ਬਹੁਤੀਆਂ ਲੱਗੀਆਂ ਲਾਤਾਂ ਵਿੱਚ ਲੱਤ ਵੀ ਲੱਤ ਵੀ ਟੁੱਟ ਗਈ ਐ ਸਿਰ ਤੇ ਸੱਟ ਲੱਗੀ ਐ ਦੋਵਾਂ ਦੇ ਪਿਓ ਪਤਾ ਨੇ ਭਾਈ ਬਿੱਲਾ ਮਸੀਹ ਮੇਰਾ ਨਾਮ ਆ ਪਿੰਡ ਮੇਡਾ ਤਲਵੰਡੀ ਵਿਰਕਾ ਭਾਈ ਅਸੀਂ ਨਾ ਚਾਵੇਦ ਕੰਮ ਜਾਂਦੇ ਪਏ ਸੀ ਤੁਸ ਨਾਲ ਰਸਤੇ ਦੇ ਵਿੱਚ ਐਕਸੀਡੈਂਟ ਹੋਇਆ ਪਿਆ ਸੀ ਸਾਡੇ ਤੋਂ 10 ਜਾਂ 15 ਮਿੰਟ ਪਹਿਲੇ ਜਾਂਦਿਆਂ ਨੂੰ ਅਸੀਂ ਦੇਖਿਆ ਕਿ ਲੋਕ ਬਹੁਤ ਖੜੇ ਮਤਲਬ ਉੱਥੇ ਖਲੋਤੇ ਹੋਏ ਸੀ ਆਪਾਂ ਬਰਿਆਂ ਦੇ ਤਲੇ ਮਾਰੇ ਪਰ ਕੋਈ ਉੱਥੇ ਖਲੋਤਾ ਨਹੀਂ ਫਿਰ ਅਸੀਂ ਐਂਬੂਲੈਂਸ ਨੂੰ ਨੰਬਰ ਮਲਾਇਆ ਐਂਬੂਲੈਂਸ ਦਾ ਵੀ ਪਾਜੀ ਫੋਨ ਲੱਗਾ ਉਥੇ ਪਾਜੀ ਮੈਂ ਸਰਕਾਰ ਨੂੰ ਅੱਗੇ ਬੇਨਤੀ ਕਰਨਾ ਚਾਹੁੰਨਾ ਵਾਂ ਕਿ ਜਿਹੜੇ ਐਂਬੂਲੈਂਸ ਸਰਕਾਰੀ ਐਂਬੂਲੈਂਸਾਂ ਨਾ ਇਹਨਾਂ ਦੇ ਕੰਨ ਖਿੱਚੇ ਜਾਣ ਕਿਉਂਕਿ ਕਿਤੇ ਵੀ ਕੋਈ ਵੀ ਘਟਨਾ ਹੁੰਦੀ ਆ ਕੋਈ ਐਂਬੂਲੈਂਸ ਨਹੀਂ ਪੁੱਜਦੀ ਉਥੇ ਤੇ ਬਾਅਦ ਵਿੱਚ ਮੰਨ ਲਓ ਕਿ ਕਹਿ ਦਿੰਦੇ ਆ ਕਿ ਅਸੀਂ ਆ ਚੀਜ਼ਾਂ ਬਹੁਤ ਕੀਤੀਆਂ ਇੰਨੀਆਂ ਸਹੂਲਤਾਂ ਦੇ ਛੜੀਆਂ ਪਰ ਕੋਈ ਸਹੂਲਤ ਇਹਨਾਂ ਦੇ ਮੰਨ ਲਓ ਕਿ ਦਿੱਤੀ ਨਹੀਂ ਹੋਈ ਸਰਕਾਰ ਦੀ ਅਸੀਂ ਪਾਜੀ ਮੰਨ ਲਾ ਕਿ ਬਰੈਡਾਂ ਵਾਲੀ ਗੱਡੀ ਦਾ ਮੰਨ ਲਓ ਤਰਲਾ ਮਾਰਿਆ ਉਹ ਪਹਿਲੂ ਲੁਧਿਆਣੇ ਦੀ ਸੀ ਉਹਨਾਂ ਨੂੰ ਥੋੜੀ ਛੇਤੀ ਸੀ ਫਿਰ ਉਹਨਾਂ ਨੇ ਮਨ ਲਾ ਕਿ ਉਹਨਾਂ ਨੂੰ ਉਹਨਾਂ ਨੇ ਬਰੋਲੋਸ ਬਿਲਡ ਅਪ ਪਤਾਵ ਨਹੀਂ ਸੀ ਉਹਨਾਂ ਨੂੰ ਉਹ ਕਹਿੰਦੇ ਸਾਡੇ ਅੱਗੇ ਮੋਟਰਸੈੱਡ ਲਾਓ ਅਹੀਂ ਜਾਂਦੇ ਆ ਤੁਹਾਡੇ ਨਾਲ ਭਾਈ ਅਸੀਂ ਬਰੈੱਡ ਵਾਲੇ ਗੱਡੀ ਚ ਪਾਇਆ ਮੁੰਡੇ ਦੀ ਹਾਲਤ ਉਸ ਟਾਈਮ ਬਹੁਤ ਸੀਰੀਅਸ ਸੀ ਤੇ ਭਾਈ ਜਦੋਂ ਇੱਥੋਂ ਤੱਕ ਲਿਆਂਦਾ ਅੱਗੇ ਭਾਈ ਮਤਲਬ ਕਿ ਹੁਣ ਡਾਕਟਰ ਦੱਸਣਗੇ ਕਿ ਉਹਨਾਂ ਦਾ ਕੀ ਮੰਨਦਾ ਭਾਈ ਇੱਕ ਥਾਰ ਦਾ ਹੋਇਆ ਸੀ ਇੱਕ ਰੋਡਵੇਚ ਬੱਸ ਸੀ ਇੱਕ ਭਾਈ ਟਿਪਰ ਟਰਾਲਾ ਵੱਡਾ ਹਾਂਜੀ ਥਾਰ ਘੜੀ ਆਈ ਪਾਸੇ ਹਾਂਜੀ ਥਾਰ ਦੋਵਾਂ ਦੇ ਵਿੱਚ ਘਾਰ ਵਸੇ ਹਾਂਜੀ ਹਾਂਜੀ ਥਾਰ ਦੋਵਾਂ ਦੇ ਵਿੱਚ ਘਾਰ ਫਸੀ ਗੱਡੀਆਂ ਦੀ ਹਾਲਤ ਕਿਹੋ ਜਿਹੀ ਗੱਡੀਆਂ ਦੀ ਹਾਲਤ ਭਾਈ ਬਿਲਕੁਲ ਜਰੀਆਂ ਗੱਡੀਆਂ ਨਾ ਖਤਮ ਹੋ ਗਈਆਂ ਗੱਡੀਆਂ ਥਾਰ ਤਾਂ ਬਿਲਕੁਲ ਖਤਮ ਹੋ ਗਈ ਆ ਭਾਜੀ ਥਾਰ ਦੇ ਵਿੱਚ ਉਹਨਾਂ ਦਾ ਲੜਕਾ ਸੀ ਤੇ ਉਹਨਾਂ ਦਾ ਫਾਦਰ ਸੀ